ਆਸ। ਜ਼ਿੰਦਗੀ ਨੂੰ ਜੀਣ ਦੀ ਤਮੰਨਾ ਹੀ ਆਸ ਹੈ। ਹਾਰੀਏ ਨਾ ਹੌਸਲਾ ਤਾਂ ਸਭ ਕੁਝ ਪਾਸ ਹੈ। ਹੱਸ-ਹੱਸ ਪਾਰ ਕਰ ਜਾਣਾ ਹੈ ਮੁਸੀਬਤਾਂ ਨੂੰ, ਥਲ ਵਿੱਚ ਬੂੰਦ ਪਾਣੀ ਲੱਭਣਾ ਹੀ ਆਸ ਹੈ। ਪੈਰ-ਪੈਰ ਉੱਤੇ ਚੁਣੌਤੀਆਂ ਜਹਾਨ ਵਿੱਚ, ਇਹਨਾਂ ਨੂੰ ਹਰਾਉਣ ਲਈ ਇਰਾਦਾ ਹੀ ਤਾਂ ਆਸ ਹੈ। ਅੱਜ ਨਾ ਤਾਂ ਕੱਲ੍ਹ ਸਰ ਕਰ ਜਾਣਗੇ ਮੰਜ਼ਲਾਂ ਨੂੰ, ਦਿਲ ਵਿੱਚ ਇਹ ਖ਼ਾਬ ਲੈ ਕੇ ਤੁਰਨਾ ਹੀ ਆਸ ਹੈ। ਹਾਰ ਜਾਣਾ ਇਨਸਾਨ ਉਮੀਦ ਕਰਕੇ ਹਾਰ ਨਹੀਂ, ਮਿਹਨਤਾਂ ਤੋਂ ਬਾਅਦ ਕੀਤਾ ਸਬਰ ਵੀ ਤਾਂ ਆਸ ਹੈ। ਆਸ ਹੀ ਦਿਖਾਉਂਦੀ ਹੈ ਹੁਸੀਨ ਸਾਨੂੰ ਸੁਪਨੇ, ਸੁਪਨੇ ਸੱਚ ਕਰਨ ਦੀ ਤਾਂਘ ਹੀ ਤਾਂ ਆਸ ਹੈ। ਆਸ ਛੱਡੀਏ ਨਾ ਕੁਝ ਕਰਨ ਜੇ ਜ਼ਿੰਦਗੀ 'ਚੋਂ, ਸਫਲਤਾ ਨੂੰ ਪਾਉਣ ਦੀ ਪਿਆਸ ਹੀ ਤਾਂ ਆਸ ਹੈ। ਰਾਜਵੀਰ ਕੌਰ, ਜਮਾਤ ਛੇਵੀਂ।